ਹਾਂਜੀ Dosto, ਨੌਕਰੀ ਦੀ ਜਾਣਕਾਰੀ ਲਈ ਸਾਡੇ YouTube channel Sewak info ਨੂੰ ਸਬਸਕ੍ਰਾਈਬ ਕਰ ਲਓ, ਜਿਸ ਦੇ ਵਿੱਚ ਤੁਹਾਡੇ ਲਈ ਅਸੀਂ ਡੇਲੀ ਕਿਆ ਨੌਕਰੀ ਦੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹੈਗੇ। ਤਾਂ ਜਿਸ ਦੇ ਵਿੱਚ ਕੀ ਤੁਹਾਨੂੰ ਡੇਲੀ ਕੀ ਆ ਨੌਕਰੀਆਂ ਹੀ ਨੌਕਰੀਆਂ ਮਿਲਣਗੀਆਂ। ਜਦੋਂ ਵੀ ਕਦੋਂ ਵੀ ਕੋਈ ਐਡਮਿਟ ਕਾਰਡ ਆਉਂਦਾ, ਰਿਜ਼ਲਟ ਆਉਂਦਾ ਗਾ, ਤਾਂ ਸਾਰੀ ਹੀ ਜਾਣਕਾਰੀ ਸਾਨੂੰ ਤੁਹਾਨੂੰ ਯਾਨੀ ਕਿ ਇਸ ਚੈਨਲ ਦੇ ਮਾਧਿਅਮ ਨਾਲ ਜ਼ਰੂਰ ਮਿਲੂ। ਤਾਂ ਸਬਸਕ੍ਰਾਈਬ ਬਟਨ ਤੇ ਜਾ ਕੇ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਦਾ ਬਟਨ ਨੂੰ ਪ੍ਰੈਸ ਕਰ ਲਓ, ਤਾਂ ਕਿ ਜਦੋਂ ਵੀ ਮੈਂ ਨੈਕਸਟ ਟਾਈਮ ਤੇ ਕੋਈ ਵੀਡੀਓ ਪਾਉਂਗਾ ਤਾਂ ਤੁਹਾਨੂੰ ਉਸਦਾ ਨੋਟੀਫਿਕੇਸ਼ਨ ਤੁਹਾਡੇ ਮੋਬਾਈਲ ਸਕਰੀਨ ਤੇ ਮਿਲ ਜੂਗਾ। ਤਾਂ Dosto, ਜੋ ਹੁਣ ਦੀ ਤੁਹਾਡੇ ਲਈ ਮੈਂ ਵੀਡੀਓ ਲੈ ਕੇ ਹਾਜ਼ਰ ਹੋਇਆ ਜੀ, ਇਹ ਹੈਗੀ security guard ਦੀ ਭਰਤੀ। ਹਾਂਜੀ Dosto, ਬਿਲਕੁਲ ਸਹੀ ਸੁਣਿਆ ਤੁਸੀਂ, security guard ਦੀ ਵੈਕੈਂਸੀ ਆ ਚੁੱਕੀ ਆ। ਤਾਂ ਜੋ ਵੀ ਕੈਂਡੀਡੇਟ ਇੰਟਰਸਟਡ ਨੇ, security guard 'ਚ ਜਾਣਾ ਚਾਹੁੰਦੇ ਨੇ, ਉਹਨਾਂ ਲਈ ਗੁੱਡ ਨਿਊਜ਼ ਆ ਜੀ। Security guard ਦੀ ਜਿਹੜੀ ਉਹ ਭਰਤੀ ਆ ਚੁੱਕੀ ਆ ਤੇ ਇਸ ਭਰਤੀ ਵਿੱਚ ਤੁਹਾਡਾ ਕੋਈ ਐਗਜ਼ਾਮ ਨਹੀਂ ਹੋਣਾ, ਉਸਦਾ ਕੋਈ ਫਿਜ਼ੀਕਲ ਨਹੀਂ ਹੋਣਾ। ਵੱਡੀ ਗੱਲ ਇਹ ਹੈ, ਸਿੱਧੀ ਇੰਟਰਵਿਊ ਬੇਸ ਭਰਤੀ ਹੈ। ਹਾਂਜੀ Dosto, ਸਿੱਧੀ ਇੰਟਰਵਿਊ ਬੇਸ ਭਰਤੀ ਹੋਣੀ ਹੈ, ਜਿਸ ਦੇ ਵਿੱਚ ਤੁਹਾਡੀ ਹਾਈਟ ਜੋ ਮੰਗੀ ਗਈ ਆ 5 ਫੁੱਟ 6 ਇੰਚ, 5 ਫੁੱਟ 6 ਇੰਚ ਜਿਹੜੀ ਹਾਈਟ ਹੈਗੀ, ਤੇ ਇਹ ਤੁਸੀਂ ਅਪਲਾਈ ਕਰ ਸਕਦੇ ਹੋ। ਦੱਸਾਂਗਾ ਪੂਰੀ ਡਿਟੇਲ ਦੇ ਵਿੱਚ ਕਿ ਕਿਸ ਤਰ੍ਹਾਂ ਤੁਸੀਂ ਜਿਹੜੇ ਇਹ security guard ਲਈ ਅਪਲਾਈ ਕਰ ਸਕਦੇ ਹੋ। ਤਾਂ ਚੱਲਦੇ ਹਾਂ Dosto ਪੂਰੀ ਜਾਣਕਾਰੀ ਦੇ ਲਈ, ਜੋ ਆਪਣੇ ਕੋਲ ਇੱਕ ਨਿਊਜ਼ ਆਈ ਹੈਗੀ ਉਸ ਦੀ ਤਰਫ। ਤਾਂ ਤੁਸੀਂ ਦੇਖ ਸਕਦੇ ਹੋ ਜੀ ਇੱਥੇ 19/2/2021 ਨੂੰ, ਯਾਨੀ ਕਿ Dosto ਕੱਲ੍ਹ ਦੀ ਡੇਟ ਨੂੰ, 19/2/2001 ਨੂੰ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਮਾਨਸਾ ਵਿਖੇ SIS Security and Intelligence Service Limited, ਇਹ ਇੱਕ ਕਹਿ ਸਕਦੇ ਹਾਂ ਕਿ ਲਿਮਟਿਡ ਕੰਪਨੀ ਹੈ ਜੋ SIS security ਹੈ, ਜੋ ਸਿਕਿਉਰਿਟੀ ਇਹਨਾਂ ਨੇ ਮਤਲਬ ਕੀ ਹੈ security guard ਦੀ ਭਰਤੀ ਕਰਨੀ ਹੈ ਜੀ ਮਾਨਸਾ ਵਿਖੇ। ਤਾਂ ਜੋ ਇਹਨਾਂ ਲਈ ਇੱਕ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਹੈਗਾ ਜ਼ਿਲ੍ਹਾ ਤੇ ਕਾਰੋਬਾਰ ਬਿਊਰੋ ਮਾਨਸਾ, ਜ਼ਿਲ੍ਹਾ ਰੁਜ਼ਗਾਰ ਦਫ਼ਤਰ ਵਿਖੇ ਇੱਕ ਕੀ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਤੁਹਾਡੀ ਜੋ ਐਲੀਜੀਬਿਲਟੀ ਬਣਦੀ ਹੈ ਜੀ 10ਵੀਂ ਪਾਸ ਹੈ, ਉਹ ਮੁੰਡੇ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਨੇ 10ਵੀਂ ਪਾਸ ਕੀਤੀ ਹੋਈ ਆ। ਤੇ ਨਾਲ ਹੀ ਜੋ ਏਜ ਰਿਕੁਆਇਰਮੈਂਟ ਹੈ ਜੀ, ਤਾਂ ਤੁਹਾਡੀ ਜਿਹੜੀ ਉਮਰ ਸੀਮਾ ਹੈਗੀ 20 ਤੋਂ ਲੈ ਕੇ 37 ਸਾਲ ਤੱਕ ਹੋਣੀ ਚਾਹੀਦੀ ਹੈ, ਯਾਨੀ ਕਿ 20 ਤੋਂ ਘੱਟ ਨਾ ਹੋਵੇ, 37 ਤੋਂ ਤੁਹਾਡੀ ਜਿਹੜੀ ਏਜ ਆ ਉਹ ਵੱਧ ਨਹੀਂ ਹੋਣੀ ਚਾਹੀਦੀ। ਅਤੇ ਜੋ ਤੁਹਾਡਾ ਕੱਦ ਰੱਖਿਆ ਗਿਆ ਜੀ 5 ਫੁੱਟ 6 ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਭਾਰ ਆ ਤੁਹਾਡਾ 52 ਕਿਲੋ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਗੱਲ ਕਰੀਏ ਛਾਤੀ ਤੁਹਾਡੀ 80 ਸੈਂਟੀਮੀਟਰ ਤੋਂ 85 ਸੈਂਟੀਮੀਟਰ ਹੋਣੀ ਚਾਹੀਦੀ ਆ, ਯਾਨੀ ਕਿ ਤੁਹਾਡੀ ਜਿਹੜੀ ਛਾਤੀ ਹੈ ਨਾਰਮਲ ਹੋਣੀ ਚਾਹੀਦੀ ਹੈ 80 ਤੇ ਐਕਸਟੈਂਡ ਕਰਕੇ ਯਾਨੀ ਕਿ ਫੁਲਾ ਕੇ 85 ਸੈਂਟੀਮੀਟਰ ਤੁਹਾਡੀ ਜਿਹੜੀ ਹਾਈ ਆਪਣੀ ਚੈਸਟ ਆ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਜੋ ਨੈਕਸਟ ਚੱਲਦੇ ਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਅਪਲਾਈ ਕਰਨਾ ਜੀ। ਤਾਂ ਇਸ ਨੂੰ ਅਪਲਾਈ ਕਰਨ ਲਈ Dosto ਤੁਸੀਂ ਜੋ ਸਭ ਤੋਂ ਪਹਿਲਾਂ ਕੀ ਹੈ ਰਿਜ਼ਿਊਮ ਬਣਾ ਲਓ ਜੀ, ਕਿਸੇ ਵੀ ਇੰਟਰਨੈਟ ਕੈਫੇ ਤੋਂ ਜਿਹੜਾ ਤੁਹਾਡੇ ਲਵੇ ਪੈਂਦਾ ਉੱਥੇ ਜਾ ਕੇ ਤੁਸੀਂ ਆਪਣਾ ਰਿਜ਼ਿਊਮ ਬਣਾ ਲਓ। ਉਸ ਤੋਂ ਬਾਅਦ ਕੀ ਆ, ਆਪਣੇ ਜੋ ਵਿੱਦਿਅਕ ਯੋਗਤਾ ਸਰਟੀਫਿਕੇਟ ਨੇ, ਜਿਸ ਤਰ੍ਹਾਂ ਤੁਸੀਂ ਪੜ੍ਹਾਈ ਲਿਖਾਈ ਜੋ ਵੀ ਕੀਤੀ ਆ, ਜੋ ਵੀ ਤੁਹਾਡੇ ਕੋਲ ਐਕਸਪੀਰੀਅੰਸ ਆ, ਠੀਕ ਆ ਜੀ, ਉਹ ਨਾਲ ਲੈ ਕੇ ਵਿਦ ਫੋਟੋਕਾਪੀਆਂ ਤੁਸੀਂ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਦਫ਼ਤਰ ਮਾਨਸਾ, ਜੋ ਕਿ ਕਚਹਿਰੀਆਂ 'ਚ ਪੈਂਦਾ ਜੀ, ਸੁਵਿਧਾ ਕੇਂਦਰ ਦੀ ਬਿਲਡਿੰਗ ਆ, ਉਸ ਦੇ ਉੱਪਰ ਵਾਲੀ ਜਿਹੜੀ ਬਿਲਡਿੰਗ ਆ ਗਈ ਉਸ ਦੇ ਉੱਪਰ ਇਹ ਦਫ਼ਤਰ ਹੈਗਾ ਜੀ, ਠੀਕ ਹੈ ਜੀ। ਤਾਂ ਤੁਸੀਂ 10:30 ਵਜੇ ਜੀ ਪਹੁੰਚ ਸਕਦੇ ਹੋਗੇ। ਅਸਾਮੀਆਂ ਦੀ ਜਿਹੜੀ ਗਿਣਤੀ ਹੈ ਜੀ ਇੱਥੇ 200 ਹੈ। ਤਾਂ ਤੁਹਾਨੂੰ ਦੱਸ ਦਿਆਂ ਜਿਹੜੀ ਅਸਾਮੀਆਂ ਦੀ ਗਿਣਤੀ ਹੈ 200 Dosto. ਤਾਂ ਜਿਹੜਾ ਇੰਟਰਵਿਊ ਦਾ ਸਮਾਂ ਗਾ 10:30 ਤੋਂ ਲੈ ਕੇ 3 ਵਜੇ ਤੱਕ ਰਹਿਣਾ ਜੀ, ਇਸ ਤੇ ਧਿਆਨ ਰੱਖਣਾ, 10:30 ਤੋਂ ਲੈ ਕੇ 3 ਵਜੇ ਤੱਕ।
ਹੁਣ ਗੱਲ ਕਰਾਂਗੇ ਜੀ ਸੈਲਰੀ ਦੀ। ਤਾਂ ਦੋਸਤੋ, ਜਿਹੜੀ ਤਨਖਾਹ 'ਚ ਰਹਿਣੀ ਹੈ ਜੀ 12,000 ਤੋਂ ਲੈ ਕੇ 15,000 ਤੁਹਾਡੀ ਜਿਹੜੀ ਤਨਖਾਹ ਹੈਗੀ ਜੀ ਲੱਗਦੇ ਦੀ। ਤਾਂ ਬਹੁਤ ਵਧੀਆ ਸੈਲਰੀ ਇੱਕ ਵਾਰੀ ਸਟਾਰਟਿੰਗ। ਕੰਮ ਕਰਨ ਦਾ ਜਿਹੜਾ ਸਥਾਨ ਆ, ਉਹ ਪੰਜਾਬ ਅਤੇ ਪੰਜਾਬ ਤੋਂ ਬਾਹਰ ਕਿਸੇ ਵੀ ਜਗ੍ਹਾ ਤੇ ਤੁਹਾਨੂੰ ਤਾਇਨਾਤ ਕੀਤਾ ਜਾ ਸਕਦਾ। ਤਾਂ ਦੋਸਤੋ, ਤੁਹਾਨੂੰ ਦੱਸ ਦੇਵਾਂ, ਜਿਹੜੀ ਇਹ ਪੋਸਟਿੰਗ ਆ, ਇਹ ਕੋਈ ਪ੍ਰੋਪਰ ਇੱਕ ਲੋਕੇਸ਼ਨ ਦੇ ਵਾਸਤੇ ਨਹੀਂ ਹੈਗੀ। ਤੁਹਾਨੂੰ ਕੋਈ ਇਸ ਤਰ੍ਹਾਂ ਵੀ ਪ੍ਰੋਪਰ ਇੱਕ ਲੋਕੇਸ਼ਨ ਤੇ ਤੁਹਾਨੂੰ ਐਡਮਿਟ ਕੀਤਾ ਜਾਵੇ ਵੀ ਇੱਥੇ ਤੁਹਾਡੀ ਜਿਹੜੀ ਪੋਸਟਿੰਗ ਹੋਣੀ ਆ, ਤਾਂ ਤੁਹਾਨੂੰ ਪੰਜਾਬ ਜਾਂ ਪੰਜਾਬ ਤੋਂ ਬਾਹਰ ਕਿਤੇ ਵੀ ਤੁਹਾਨੂੰ ਜਿਹੜੀ ਸਿਕਿਉਰਿਟੀ, SIS security ਕਿਤੇ ਵੀ ਤੁਹਾਨੂੰ ਤਾਇਨਾਤ ਕਰ ਸਕਦੀ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਜੇਕਰ ਤੁਸੀਂ ਕੋਈ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਉਹਨਾਂ ਦਾ ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ ਜੀ, 62883 98603। ਇਸ ਨੰਬਰ ਤੇ ਤੁਸੀਂ ਜਾ ਕੇ ਕੋਈ ਵਧੇਰੇ ਜਾਣਕਾਰੀ ਲੈ ਸਕਦੇ ਹੋਗੇ। ਤੇ ਉਸ ਤੋਂ ਬਾਅਦ ਇੱਕ ਹੋਰ ਵੀ ਨੋਟ ਆ ਗਿਆ, ਜੋ ਵੀ ਕੈਂਡੀਡੇਟ ਹੋਣਗੇ, ਕਿਸੇ ਪ੍ਰਕਾਰ ਦੀ ਕੋਈ ਚਾਰਜ ਸ਼ੀਟ ਨਹੀਂ ਲਾਈ ਜਾਵੇਗੀ। ਠੀਕ ਹੈ ਜੀ, ਇਹ ਤੁਸੀਂ ਦੇਖ ਲਓ। ਤਾਂ I hope ਤੁਹਾਨੂੰ ਪੂਰਾ ਕਲੀਅਰ ਹੀ ਹੋ ਗਿਆ ਹੋਊਗਾ ਕਿ ਜੋ security guard ਦੀ ਵੈਕੈਂਸੀ ਆ ਜੀ, ਠੀਕ ਆ, ਇਹ ਕਿੱਥੇ ਹੋ ਰਹੀ ਆ ਤੇ ਕੌਣ ਕੌਣ ਨੂੰ ਅਪਲਾਈ ਕਰ ਸਕਦੇ ਨੇ, ਕਿਸ ਤਰ੍ਹਾਂ ਅਪਲਾਈ ਕਰ ਸਕਦੇ ਜੀ, ਕੀ ਸੈਲਰੀ ਹੋਣੀ ਆ, ਕੀ ਉਮਰ ਆ, ਸਾਰਾ ਕੁਝ ਤੁਹਾਨੂੰ ਲਗਭਗ ਕਲੀਅਰ ਹੀ ਹੋ ਗਿਆ ਹੋਊਗਾ। ਤਾਂ ਵੀਡੀਓ ਪਸੰਦ ਹੈ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਫਸਟ ਟਾਈਮ ਚੈਨਲ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਨੀਚੇ, ਤਾਂ ਕਿ ਤੁਹਾਨੂੰ ਜਦੋਂ ਵੀ ਮੈਂ ਕੋਈ ਨੈਕਸਟ ਟਾਈਮ ਦੀ ਵੀਡੀਓ ਪਾਉਂਗਾ, ਤਾਂ ਮੈਂ ਡੇਲੀ ਹੀ ਦੋਸਤੋ ਪੋਸਟਾਂ ਪਾਉਂਦਾ ਰਹਿਣਾਗਾ ਆਪਣੇ ਚੈਨਲ ਦੇ ਵਿੱਚ। ਜਦੋਂ ਵੀ ਕੋਈ ਪੰਜਾਬ ਸਰਕਾਰ ਵੱਲੋਂ ਵੈਕੈਂਸੀ ਨਿਕਲਦੀ ਆ, ਚੈਨਲ ਦੇ ਮਾਧਿਅਮ ਨਾਲ ਤੁਹਾਨੂੰ ਡੇਲੀ ਪੋਸਟ ਮਿਲਦੀ ਰਹਿੰਦੀ ਆ। ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਨਾਲ ਬੈਲ ਬਟਨ ਪ੍ਰੈਸ ਕਰ ਲਓ, ਆਪਣੇ ਫਰੈਂਡ ਸਰਕਲ ਦੇ ਵਿੱਚ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਜਦੋਂ ਵੀ ਕੋਈ ਪੋਸਟ ਆਉਂਦੀ ਆ, ਉਸ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਤਾਂ ਸਾਡੇ ਨਾਲ ਜੁੜਨ ਲਈ ਜਿਨ੍ਹਾਂ ਨੇ ਆਲਰੇਡੀ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਉਹਨਾਂ ਨੂੰ ਕੀ ਆ ਖੁਸ਼ ਰੱਖੇ ਮਤਲਬ। Thank you ਜੀ ਦੋਸਤੋ, ਤੁਹਾਡੇ ਲਈ ਧੰਨਵਾਦ।